ਜਿਹੜੀ ਕੋਠੀ ਅੱਜ ਆਪਾਂ ਲੈ ਕੇ ਪਹੁੰਚੇ ਹਾਂ, ਤੁਸੀਂ ਵੀਡੀਓ ਦੇਖੋਗੇ ਕੋਠੀ ਦੀ, ਤੁਹਾਨੂੰ ਬਹੁਤ ਚੰਗੀ ਲੱਗੂਗੀ, ਕਿਉਂਕਿ ਕੋਠੀ ਆ ਜਿਹੜੀ ਨਵੀਂ ਬਣੀ ਹੋਈ ਆ, ਸੋਹਣੀ ਵੀ ਬਹੁਤ ਤਿਆਰ ਕਰਵਾਈ ਹੋਈ ਆ। ਤੇ ਮਾਲਕ ਨੇ ਦੱਸਿਆ ਵੀ ਜਵਾਕ canada ਭੇਜਣੇ ਆ, ਤਾਂ ਕਰਕੇ ਕੋਠੀ ਆ ਜਿਹੜੀ ਸੇਲ ਕਰਨੀ ਆ। Home sale market channel ਤੇ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਕੋਠੀ ਮਕਾਨ ਘਰ ਦੇਖਣ ਵਾਸਤੇ ਚੈਨਲ ਨੂੰ Subscribe ਜਰੂਰ ਕਰ ਲਿਓ, ਨਾਲ ਇੱਕ ਬੈਲ ਆਈਕਨ ਹੈ ਉਹਨੂੰ ਵੀ ਦੱਬੋ। ਆਪਣੇ ਚੈਨਲ ਦਾ ਜਿਹੜਾ ਵੱਟਸਅੱਪ ਨੰਬਰ ਹੈ ਤੁਸੀਂ ਨੋਟ ਕਰ ਲਿਆ ਕਰੋ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ। ਨੰਬਰ ਹੈ ਜੀ ਆਪਣਾ 7380 ਪੂਰਾ 26173। ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਮਕਾਨ ਹੈ, ਘਰ ਹੈ, ਕਿਸੇ ਵੀ ਏਰੀਆ 'ਚ ਹੈ, ਭੇਜੋ ਆਪਣੇ ਕੋਲੇ। ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਤੇ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੁਹਾਡੇ ਸਾਹਮਣੇ ਕੋਠੀ ਹੈ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ। ਬਾਹਰ ਤੋਂ ਵੀ ਤੁਹਾਨੂੰ ਮੈਂ ਦਿਖਾਈ ਦਿੱਤੀ, ਜਿਹੜੀ ਇਹਨਾਂ ਨੂੰ ਬਾਹਰ ਸੜਕ ਲੱਗਦੀ ਹੈ, ਗਲੀ ਲੱਗਦੀ ਹੈ, ਬਹੁਤ ਖੁੱਲੀ ਡੁੱਲੀ ਆਪਾਂ ਨੂੰ ਮਿਲ ਜੂਗੀ। ਤੇ ਅੰਦਰ ਆਪਾਂ ਪਹੁੰਚ ਗਏ, ਪੋਰਚ ਏਰੀਆ ਤੁਸੀਂ ਦੇਖ ਰਹੇ ਹੋ, ਤੇ ਬਾਹਰਲੀ ਸਾਈਡ ਇੱਕ ਪਾਸੇ ਆਪਾਂ ਨੂੰ ਬਾਥਰੂਮ ਏਰੀਆ ਵੀ ਮਿਲ ਜੂਗਾ। ਤੇ ਆਹ ਪੋਰਚ ਆ ਗਿਆ। ਪੋਰਚ ਦੇ ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਲੋਬੀ ਦੇ ਵਿੱਚ ਆਪਾਂ ਹੁਣ ਐਂਟਰ ਕਰ ਗਏ। ਐਂਟਰੀ ਗੇਟ ਤੁਸੀਂ ਦੇਖ ਲਿਆ ਹੋਊਗਾ, ਡਬਲ ਪੱਲੇ ਆਪਾਂ ਨੂੰ ਮਿਲ ਜਾਣਗੇ, ਇੱਕ ਤਾਂ ਜਾਲੀ ਵਾਲਾ, ਇੱਕ ਆਪਣਾ ਨੋਰਮਲ। ਤੇ ਪੌੜੀਆਂ ਤੁਸੀਂ ਦੇਖ ਲਓ, ਬਹੁਤ ਵਧੀਆ ਪੌੜੀਆਂ ਇਹਨਾਂ ਨੇ ਬਣਵਾਈਆਂ ਹੋਈਆਂ ਇੱਕ ਪਾਸੇ। ਤੇ ਸਾਰੀ ਜਿਹੜੀ ਕੋਠੀ ਹੈ ਨਕਸ਼ੇ ਤੇ ਤਿਆਰ ਹੋਈ ਹੈ, ਤੇ ਨਕਸ਼ਾ ਇਹਨਾਂ ਨੇ ਪਹਿਲਾਂ ਬਣਵਾਇਆ ਸੀਗਾ, ਫਿਰ ਆਪਦੇ ਹਿਸਾਬ ਨਾਲ ਸਾਰਾ ਕੁਝ ਇਹਨਾਂ ਨੇ ਬਣਵਾਇਆ ਗਾ। ਤੇ ਬਹੁਤ ਵਧੀਆ ਕੋਠੀ ਹੈ ਜੀ, ਤਿਆਰ ਕੰਪਲੀਟ ਇਹਨਾਂ ਨੇ ਸੋਹਣੀ ਕਰਵਾਈ ਹੋਈ ਹੈ। ਨੀਚੇ ਤੁਸੀਂ ਦੇਖ ਲਓ, ਟਾਈਲਾਂ ਬਹੁਤ ਸੋਹਣੀਆਂ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਆਪਾਂ ਨੂੰ ਓਪਨ ਕਿਚਨ ਮਿਲ ਜੂਗਾ। ਕਿਚਨ ਤੁਸੀਂ ਦੇਖ ਲਓ, ਬਹੁਤ ਟੌਪ ਦਾ ਬਣਿਆ ਹੋਇਆ, ਕਾਫੀ ਖੁੱਲਾ ਡੁੱਲਾ ਆਪਾਂ ਨੂੰ ਮਿਲ ਜੂਗਾ। ਤੇ ਕਿਚਨ ਦੇ ਬਿਲਕੁਲ ਲਾਗੇ ਆਪਾਂ ਨੂੰ ਕੋਠੀ ਦਾ ਆਪਣਾ ਪੂਜਾ ਰੂਮ ਮਿਲ ਜੂਗਾ। ਪੂਜਾ ਰੂਮ ਬਹੁਤ ਵਧੀਆ ਸ਼ੌਂਕ ਨਾਲ ਇਹਨਾਂ ਨੇ ਤਿਆਰ ਕਰਵਾਇਆ ਹੋਇਆ ਤੇ ਲਾਈਟਿੰਗ ਪੂਰੀ ਇਹਨਾਂ ਨੇ ਲਗਵਾਈ ਹੋਈ ਹੈ। ਤੇ ਬਹੁਤ ਵਧੀਆ ਜੀ ਪੂਜਾ ਰੂਮ ਵੀ ਵਧੀਆ ਬਣਿਆ ਹੋਇਆ। ਤੇ ਪੂਜਾ ਰੂਮ ਦੇ ਅਗਲੇ ਪਾਸੇ ਆਪਾਂ ਨੂੰ ਮਿਲ ਜਾਣਗੇ ਦੋ ਬੈੱਡਰੂਮ, ਇਕੱਠੇ ਬਣੇ ਹੋਏ ਨੇ ਬੈੱਡਰੂਮ, ਇੱਕ ਇੱਧਰਲੇ ਪਾਸੇ, ਇੱਕ ਇੱਧਰਲੇ ਪਾਸੇ। ਬੈੱਡਰੂਮ ਵੀ ਆਪਾਂ ਨੂੰ ਪੂਰੇ ਖੁੱਲੇ ਡੁੱਲੇ ਮਿਲ ਜਾਣਗੇ, ਇਦਾਂ ਨਹੀਂ ਹੈਗਾ ਵੀ ਭੀੜ ਭੜੱਕੇ ਜਿਹੇ ਵਾਲੇ ਆ। ਤੇ ਬੈਕ ਸਾਈਡ ਆਪਾਂ ਨੂੰ ਜਗ੍ਹਾ ਮਿਲ ਜੂਗੀ, ਤੇ ਦੋਵੇਂ ਬੈੱਡਰੂਮਾਂ ਦੇ ਬੈਕ ਸਾਈਡ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ, ਤੇ ਸਪੇਸ ਆਪਾਂ ਨੂੰ ਕਾਫੀ ਮਿਲ ਜੂਗੀ। ਹੁਣ ਆਪਾਂ ਚੱਲਦੇ ਹਾਂ ਜੀ ਸੈਕਿੰਡ ਬੈੱਡਰੂਮ 'ਚ, ਕਿਉਂਕਿ ਪਰਲੇ ਕਮਰੇ ਵਿੱਚ ਦੀ ਆਪਾਂ ਆਏ ਸੀਗੇ ਤੇ ਇੱਧਰਲੇ ਕਮਰੇ ਵਿੱਚ ਦੀ ਆਪਾਂ ਨਿਕਲ ਗਏ ਬਾਹਰ। ਤੇ ਬਹੁਤ ਵਧੀਆ ਕੋਠੀ ਬਣੀ ਹੋਈ ਹੈ ਜੀ, ਬਾਕੀ ਡਬਲ ਸਟੋਰੀ ਬਣੀ ਹੋਈ ਹੈ। ਤੇ ਵੇਚਣੀ ਕਾਸ ਤੋਂ ਹੈ, ਤੁਹਾਨੂੰ ਪਹਿਲਾਂ ਮੈਂ ਦੱਸ ਹੀ ਦਿੱਤਾ ਵੀ ਜਿਹੜੇ ਮਾਲਕ ਨੇ ਇਹਨਾਂ ਨੇ ਦੱਸਿਆ ਵੀ ਜਿਹੜੇ ਜਵਾਕ ਨੇ canada ਭੇਜਣੇ ਆ, ਤਾਂ ਕਰਕੇ ਬਸ ਕੋਠੀ ਸੇਲ ਕਰਨੀ ਪੈ ਰਹੀ ਹੈ।
ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ 133 ਗਜ਼ ਜਗ੍ਹਾ ਦੇ ਵਿੱਚ ਕੋਠੀ ਲੈ ਕੇ ਤੁਹਾਡੇ ਖਾਤਰ ਪਹੁੰਚੇ ਹਾਂ। 133 ਗਜ਼ ਜਗ੍ਹਾ ਦੇ ਵਿੱਚ ਡਬਲ ਸਟੋਰੀ ਕੋਠੀ ਬਣੀ ਹੋਈ ਹੈ। ਬਾਕੀ ਡੈਕੋਰੇਸ਼ਨ ਦਾ ਇਹਨਾਂ ਨੇ ਖਾਸ ਧਿਆਨ ਰੱਖਿਆ ਹੋਇਆ ਹੈ। ਤੁਸੀਂ ਦੇਖੋਗੇ ਵਧੀਆ ਸਾਰੀ ਕੋਠੀ ਕੰਪਲੀਟਡ, ਵਧੀਆ ਡੈਕੋਰੇਸ਼ਨ ਕਰਵਾਈ ਹੋਈ ਹੈ। ਜੇ ਆਪਾਂ ਏਰੀਆ ਦੀ ਗੱਲ ਕਰੀਏ ਵੀ ਕਿੱਥੋਂ ਆਪਣੇ ਕੋਲੇ ਕੋਠੀ ਪਹੁੰਚੀ ਆ, ਬਠਿੰਡਾ ਇਹਨਾਂ ਨੂੰ ਏਰੀਆ ਲੱਗਦਾ ਹੈਗਾ, ਬਠਿੰਡੇ ਖਾਸ ਏਰੀਆ 'ਚ ਕੋਠੀ ਆ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਨਗਰ, ਮੁਲਤਾਨੀਆ ਰੋਡ, ਮੰਦਿਰ ਕਲੋਨੀ ਸੀ, ਕਰੈਕਟ ਆਹ ਲੋਕੇਸ਼ਨ ਹੈ ਇਹਨਾਂ ਦੀ। ਤੇ ਡਿਮਾਂਡ ਜਿਹੜੀ ਇਹਨਾਂ ਨੇ ਕਹੀ ਹੈ 45 ਲੱਖ ਰੁਪਈਆ। ਬਾਕੀ ਮਾਲਕ ਨੇ ਕਿਹਾ ਉੱਪਰ ਨੀਚੇ ਰੇਟ ਹੋ ਜਾਊਗਾ ਬਹਿ ਕੇ ਇੱਕ ਵਾਰੀ। ਜਿਹੜੀ ਡਿਮਾਂਡ ਹੈ ਉਹ 45 ਲੱਖ ਰੁਪਈਆ। ਤੇ ਓਨਰ ਦਾ ਜਿਹੜਾ ਨੰਬਰ ਹੈ ਤੁਹਾਨੂੰ ਮੈਂ ਨੋਟ ਕਰਵਾ ਦੇਣਾ, 75085 ਤੇ 92774 ਮਾਲਕ ਦਾ ਆਹ ਨੰਬਰ ਹੈ ਤੇ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਕੋਠੀ ਚੰਗੀ ਲੱਗੀ, ਵਧੀਆ ਲੱਗੀ ਸੀ। ਤੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ। ਤੇ ਆਪਾਂ ਤੁਹਾਨੂੰ ਪੂਰੀ ਕੋਠੀ ਦੀ ਵੀਡੀਓ ਦਿਖਾ ਰਹੇ ਹਾਂ ਜੀ। ਬਾਕੀ ਆਪਾਂ ਬਾਹਰੋਂ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਥੋੜ੍ਹਾ ਜਿਹਾ ਕਿਵੇਂ ਦੀ ਲੱਗਦੀ ਹੈ ਬਾਹਰਲੀ ਲੋਕੇਸ਼ਨ। ਤੁਸੀਂ ਦੇਖੋ ਆਸੇ-ਪਾਸੇ ਪੂਰੀ ਵਧੀਆ ਲੋਕੇਸ਼ਨ ਹੈ ਤੇ ਆਪਾਂ ਨੂੰ ਜਿਹੜੀ ਲੋਕੇਸ਼ਨ ਮਿਲੂਗੀ ਬਹੁਤ ਵਧੀਆ ਮਿਲੂਗੀ, ਕਿਉਂਕਿ ਆਸੇ-ਪਾਸੇ ਕੋਠੀਆਂ ਪਈਆਂ ਹੋਈਆਂ ਤੇ ਪ੍ਰਾਈਮ ਲੋਕੇਸ਼ਨ ਹੈ, ਵਧੀਆ ਲੋਕੇਸ਼ਨ ਹੈ। ਤੇ ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜੇ ਆਪਾਂ ਉੱਪਰ ਦੀ ਗੱਲ ਕਰੀਏ, ਉੱਪਰ ਵੀ ਸਾਰੀਆਂ ਜੋੜੀਆਂ ਵਗੈਰਾ ਇਹਨਾਂ ਨੇ ਲਗਵਾਈਆਂ ਹੋਈਆਂ ਤੇ ਕੋਠੀ ਇਹਨਾਂ ਨੇ ਸਾਰੀ ਰੰਗ ਕਰਵਾਈ ਹੋਈ ਹੈ। ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਵੀ ਹੈ ਨਹੀਂ, ਬਹੁਤ ਵਧੀਆ ਰੀਝਾਂ ਨਾਲ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ। ਤੇ ਬਾਕੀ ਪੌੜੀਆਂ ਤੇ ਪੱਥਰ ਇਹਨਾਂ ਨੇ ਬਹੁਤ ਵਧੀਆ ਲਗਵਾਇਆ ਹੋਇਆ। ਪੌੜੀਆਂ ਤੇ ਜਿਹੜਾ ਪੱਥਰ ਲੱਗਿਆ ਹੋਇਆ ਉਹ ਗ੍ਰੇਨਾਈਟ ਲੱਗਿਆ ਹੋਇਆ ਹੈ। ਤੇ ਕੋਠੀ ਟੋਪ ਦੀ ਆ ਤੇ ਵੇਚਣੀ ਬਸ ਤੁਹਾਨੂੰ ਕਿਉਂ ਹੈ ਤੁਹਾਨੂੰ ਮੈਂ ਦੱਸ ਹੀ ਦਿੱਤਾ, 45 ਲੱਖ ਦੇ ਵਿੱਚ ਇਹਨਾਂ ਨੇ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਹੋ ਜਾਊਗਾ, ਸੌਦਾ ਹੋ ਜਾਊਗਾ, 45 ਤੋਂ ਨੀਚੇ ਹੀ ਹੋਊਗਾ, 45 ਤੋਂ ਉੱਪਰ ਨਹੀਂ ਜਾਂਦਾ। ਬਾਕੀ ਡਿਮਾਂਡ ਇਹਨਾਂ ਨੇ ਇੱਕ ਵਾਰੀ ਕੀਤੀ ਹੈ, ਬਾਕੀ ਤੁਸੀਂ ਜਾ ਕੇ ਦੇਖੋਗੇ ਤੇ ਕੋਠੀ ਪਸੰਦ ਕਰੋਗੇ, ਉਹ ਤੋਂ ਬਾਅਦ ਮਾਲਕ ਕਹਿੰਦੇ ਆ ਵੀ ਬਹਿ ਕੇ ਗੱਲ ਕਰ ਲਾਂਗੇ ਤੇ ਰੇਟ ਹੋ ਜਾਊਗਾ, ਐਡਜਸਟਮੈਂਟ ਕਰ ਲਾਂਗੇ ਤੇ ਮਾਨਤਾਨ ਪੂਰਾ ਕਰਾਂਗੇ ਮਾਲਕ ਕਹਿੰਦੇ ਸੀਗੇ। ਤੇ ਓਨਰ ਦਾ ਨੰਬਰ ਤੁਹਾਨੂੰ ਪਿੱਛੇ ਮਿਲ ਗਿਆ ਹੋਊਗਾ, ਸਕਰੀਨ ਤੇ ਮੈਂ ਦੇ ਵੀ ਦਿੱਤਾ ਸੀਗਾ, ਤੁਹਾਨੂੰ ਦੱਸਿਆ ਵੀ ਸੀਗਾ, 75085 ਤੇ 92774, ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੈਗੀ। ਬਾਕੀ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਤੇ ਮੈਨੂੰ ਦੱਸੋ ਤੁਸੀਂ ਕਮੈਂਟ ਕਰਕੇ ਵੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ, ਵਧੀਆ ਲੱਗੀ ਹੈ, ਤਾਂ ਤੁਸੀਂ ਸਾਰੇ ਜਿੰਨੇ ਵੀ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਵੀ ਦੇਖ ਰਹੇ ਹੋ, ਤੁਸੀਂ ਸਾਰੇ ਵੀਡੀਓ ਨੂੰ ਲਾਈਕ ਲਾਜ਼ਮੀ ਕਰ ਦਿਓ ਜੀ। ਲਾਈਕ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਤੇ ਸਪੋਰਟ ਕਰਿਆ ਕਰੋ ਜੀ ਫੁੱਲ ਬਟਾ ਫੁੱਲ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਕੋਠੀ, ਘਰ, ਮਕਾਨ ਕੁਝ ਵੀ ਹੈ ਵੇਚਣ ਵਾਸਤੇ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਤੇ ਆਪਣਾ WhatsApp number ਜਿਹੜਾ ਹੈਗਾ ਉੱਪਰ ਹਮੇਸ਼ਾ ਬਾਰ-ਬਾਰ ਚੱਲਦਾ ਵੀ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 738000 ਪੂਰਾ 26173। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਕੋਠੀ ਹੈ, ਘਰ, ਮਕਾਨ ਹੈ, ਤਾਂ ਆਪਣੇ ਕੋਲੇ ਭੇਜੋ। ਆਪਾਂ ਜਿਹੜੀ ਐਡ ਕਰਦਾ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ। ਕੋਈ ਆਪਾਂ ਕਮਿਸ਼ਨ, ਕੋਈ ਖਰਚਾ ਵਰਚਾ, ਕਿਸੇ ਤਰ੍ਹਾਂ ਦਾ ਕੋਈ ਵੀ ਆਪਾਂ ਦਲਾਲੀ ਵਗੈਰਾ ਨਹੀਂ ਲੈਂਦੇ ਜੀ। ਤੁਸੀਂ ਭੇਜੋ, ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਤੇ ਮੈਂ ਕਮੈਂਟ ਵੀ ਹਰ ਰੋਜ਼ ਚੈੱਕ ਕਰਦਾ ਹੁੰਦਾ ਜੀ, ਤੇ ਤੁਸੀਂ ਕਮੈਂਟ ਬਹੁਤ ਕਰਦੇ ਹੋ ਵੀ ਸਾਡੇ ਕੋਲ ਇਸ ਏਰੀਏ 'ਚ ਕੋਠੀ ਹੈ, ਘਰ ਹੈ, ਅਸੀਂ ਵੇਚਣਾ ਹੈ, ਤੁਸੀਂ ਸੇਲ ਕਰਵਾ ਦੋਗੇ। ਤੇ ਕਮੈਂਟ ਦੇ ਵਿੱਚ ਗੱਲ ਨਹੀਂ ਹੁੰਦੀ ਜੀ, ਕਿਉਂਕਿ ਕਮੈਂਟ ਦੇ ਵਿੱਚ ਕੋਈ ਨੰਬਰ ਤਾਂ ਹੁੰਦਾ ਨਹੀਂ। ਜਾਂ ਤਾਂ ਕਮੈਂਟ ਦੇ ਵਿੱਚ ਤੁਸੀਂ ਆਪਦਾ ਨੰਬਰ ਵੀ ਪਾ ਦਿਆ ਕਰੋ ਤੇ ਮੈਂ ਤੁਹਾਨੂੰ ਫੋਨ ਲਗਾ ਲੂੰਗਾ ਤੇ ਤੁਹਾਨੂੰ ਜੋ ਵੀ ਕੁਛ ਹੈਗਾ ਦੱਸ ਦੂੰਗਾ ਜਾਂ ਪੁੱਛ ਲੂੰਗਾ ਜੀ। ਤੇ ਜਾਂ ਫਿਰ ਤੁਸੀਂ ਕਮੈਂਟ ਵੀ ਨਾ ਕਰਿਆ ਕਰੋ, ਨਾ ਕੋਈ ਨੰਬਰ ਦੇਣ ਦੀ ਲੋੜ ਹੈ। ਇੱਕ ਵੀਡੀਓ ਬਣਾਇਆ ਕਰੋ ਵਧੀਆ, ਜਿਵੇਂ ਕਿ ਮਾਲਕ ਨੇ ਬਣਾ ਕੇ ਭੇਜੀ ਅੱਜ ਆਪਣੇ ਕੋਲੇ। ਇਸ ਤਰ੍ਹਾਂ ਦੀ ਵੀਡੀਓ ਪੂਰੀ ਵਧੀਆ, ਆਰਾਮ ਨਾਲ, ਬਿਲਕੁਲ ਸਲੋ ਆਪਣੇ ਕੋਲੇ ਭੇਜ ਦਿਓ ਬਸ। ਉਹ ਤੋਂ ਬਾਅਦ ਐਡ ਆਪਾਂ ਤੁਹਾਡੀ ਲਗਾ ਦਾਂਗੇ, ਠੀਕ ਹੈ ਜੀ। ਆਪਣਾ ਕੋਈ ਵਿੱਚ ਵਿਚਾਲੇ ਕੁਛ ਨਹੀਂ ਹੁੰਦਾ, ਚਾਹੇ ਕਿੱਥੋਂ ਵੀ ਦੇਖ ਰਹੇ ਹੋ ਤੁਸੀਂ, ਕੁਛ ਵੀ ਹੈ ਤੁਹਾਡੇ ਕੋਲੇ, ਚਾਹੇ ਛੋਟਾ ਘਰ ਹੈ, ਵੱਡਾ ਘਰ ਹੈ, ਵੱਡੀ ਕੋਠੀ ਹੈ, ਮਹਿਲ ਹੈ, ਹਵੇਲੀ ਹੈ, ਕੁਛ ਵੀ ਹੈ ਚਾਹੇ, ਬਸ ਭੇਜ ਦਿਆ ਕਰੋ ਆਪਣੇ ਕੋਲੇ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਸਾਰੇ, ਤੁਸੀਂ Subscribe ਚੈਨਲ ਨੂੰ ਜਰੂਰ ਕਰ ਦਿਓ। ਨੀਚੇ ਇੱਕ Subscribe ਦਾ ਬਟਨ ਤੁਹਾਨੂੰ ਮਿਲੂਗਾ, ਜਰੂਰ ਦੱਬਿਓ। ਤੇ ਜਿੰਨੇ ਤੁਸੀਂ ਪਹੁੰਚੇ ਹੋ, Like ਵੀ ਕਰਿਓ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚ ਕੋਠੀ ਚਾਹੀਦੀ ਆ, ਮੈਨੂੰ ਦੱਸਿਓ ਵੀ ਜਰੂਰ। ਤੇ ਮਿਲਦੇ ਆ ਜੀ ਜਲਦੀ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ, ਨਵੀਂ ਕੋਠੀ, ਘਰ ਜਾਂ ਮਕਾਨ ਤੁਹਾਡੇ ਖਾਤਰ ਲੈ ਕੇ। ਤੇ ਮੈਨੂੰ ਇੰਨੇ ਤੁਸੀਂ ਦੱਸੋ ਕਿੱਥੋਂ ਆਪਾਂ ਲੈ ਕੇ ਪਹੁੰਚੀਏ, ਤੇ ਲੈ ਕੇ ਪਹੁੰਚਦੇ ਹਾਂ ਆਪਾਂ ਜਲਦੀ।